ਕੱਲ੍ਹ ਵਾਲੀ ਸਾਰੀ ਗੱਲ ਤੋਂ ਕਲੀਅਰ ਤਾਂ ਹੋ ਗਿਆ ਕਿ ਜੋ ਵੀ ਹੋਇਆ ਸਾਰਾ ਕੁਝ ਮੰਮੀ ਦੇ ਕਰਕੇ ਹੋਇਆ। ਇਹਨਾਂ ਵਿੱਚ ਇਹਨਾਂ ਦੀ ਕੋਈ ਗਲਤੀ ਨਹੀਂ ਆ, ਇਹਨਾਂ ਨਾਲ ਤੇ ਧੱਕਾ ਹੀ ਹੋਇਆ। ਹੁਣ ਸਮਝ ਨਹੀਂ ਆ ਰਹੀ ਕਿ ਉੱਧਰ ਮੰਮੀ ਨਾਲ ਗੱਲ ਕਰਾਂ, ਡੈਡੀ ਨਾਲ ਗੱਲ ਕਰਾਂ, ਚਾਚਾ ਜੀ ਨਾਲ ਗੱਲ ਕਰਾਂ ਕਿ ਚਾਚੀ ਨਾਲ ਕਿ ਦਾਦੀ ਨਾਲ ਗੱਲ ਕਰਾਂ। ਜੇ ਦਾਦੀ ਨਾਲ ਗੱਲ ਕਰਦੀ ਹਾਂ ਤੇ ਦਾਦੀ ਕੋਲ ਕਿਹੜਾ ਫੋਨ ਆ? ਜੇ ਫੋਨ ਆ ਮੰਮੀ ਦਾ ਵਾ ਜਾਂ ਚਾਚੀ ਦਾ। ਤੇ ਜੇ ਉਹਨਾਂ ਨਾਲ ਗੱਲ ਕਰਦੀ ਹਾਂ ਤੇ ਮੇਰੇ ਮੂੰਹੋਂ ਕੁਝ ਨਿਕਲ ਨਾ ਜਾਵੇ। ਫਿਰ ਸੋਚਦੀ ਹਾਂ ਕਿ ਪਵਨ ਵੀਰੇ ਨੂੰ ਫੋਨ ਲਗਾਉਂਦੀ ਹਾਂ ਤੇ ਸਾਰੀ ਗੱਲ ਦੀ ਤਹਿ ਤੱਕ ਜਾਂਦੀ ਹਾਂ, ਕੀ ਪਤਾ ਉਹੀ ਕੋਈ ਹੱਲ ਕੱਢ ਦੇਣ।
ਹੈਲੋ, ਹਾਂਜੀ ਕੌਣ?
ਸਤਿ ਸ਼੍ਰੀ ਅਕਾਲ ਵੀਰੇ, ਲਵਪ੍ਰੀਤ ਬੋਲਦੀ ਹਾਂ। ਮੈਂ ਆਪਣੀ ਸੱਸ ਦੇ ਫੋਨ ਤੋਂ ਫੋਨ ਲਾਇਆ ਤੁਹਾਨੂੰ।
ਅੱਛਾ ਲਵਪ੍ਰੀਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ ਭੈਣੇ, ਠੀਕ ਆ?
ਘਰਦਿਆਂ ਨੇ ਵਿਆਹ ਕੀਤਾ ਸੀ ਕਿ ਕੁੜੀ ਉੱਥੇ ਜਾ ਕੇ ਖੁਸ਼ ਰਹੂਗੀ, ਪਰ ਇੱਥੇ ਕੁਛ ਵੀ ਠੀਕ ਨਹੀਂ ਹੈਗਾ, ਤੁਹਾਨੂੰ ਪਤਾ ਹੀ ਹੋਊਗਾ। ਵੀਰੇ, ਚੁੱਪ ਰਹਿਣ ਨਾਲ ਕੁਛ ਨਹੀਂ ਹੋਣਾ। ਹੁਣ ਗੱਲ ਤਾਂ ਮੈਨੂੰ ਸਾਰੀ ਪਤਾ ਲੱਗ ਹੀ ਗਈ ਆ। ਹੁਣ ਮੈਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦੀ ਹਾਂ ਕਿ ਸਾਰਾ ਕੁਝ ਸੱਚ ਆ।
ਹਾਂ ਲਵਪ੍ਰੀਤ, ਜੋ ਤੂੰ ਕਹਿ ਰਹੀ ਹੈ ਇਹ ਸਾਰਾ ਕੁਝ ਸੱਚ ਹੈ। ਤੈਨੂੰ ਨਹੀਂ ਪਤਾ, ਜਦੋਂ ਦਾ ਤੇਰਾ ਵਿਆਹ ਹੋ ਕੇ ਹਟਿਆ ਨਾ, ਮੈਂ, ਮੰਮੀ, ਰੀਆ, ਰਾਧਿਕਾ, ਗੀਤਾ ਦੀਦੀ, ਅਸੀਂ ਸਾਰੇ ਬਹੁਤ ਟੈਨਸ਼ਨ ਦੇ ਵਿੱਚ ਆ।
ਵੀਰੇ, ਜੇ ਤੁਹਾਨੂੰ ਸਾਰਾ ਕੁਝ ਪਤਾ ਸੀ ਫਿਰ ਤੁਸੀਂ ਮੇਰਾ ਵਿਆਹ ਕਿਉਂ ਹੋਣ ਦਿੱਤਾ? ਤੁਸੀਂ ਉੱਥੇ ਬੋਲੇ ਕਿਉਂ ਨਹੀਂ?
ਕੀ ਦੱਸਾਂ ਭੈਣੇ ਹੁਣ ਤੈਨੂੰ, ਸਾਰਾ ਕੁਝ ਇੰਨੀ ਜਲਦੀ ਜਲਦੀ ਹੋ ਗਿਆ ਕਿ ਨਾ ਤੈਨੂੰ ਦੱਸਣ ਦਾ ਟਾਈਮ ਲੱਗਾ, ਨਾ ਸਾਨੂੰ ਕਿਸੇ ਹੋਰ ਨਾਲ ਗੱਲ ਕਰਨ ਦਾ ਟਾਈਮ ਲੱਗਾ।
ਸਭ ਕੁਝ ਜਲਦੀ ਜਲਦੀ ਮਤਲਬ? ਮੈਨੂੰ ਖੋਲ੍ਹ ਕੇ ਸਮਝਾਓ ਵੀਰੇ, ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਮੈਂ ਤਾਂ ਭੈਣੇ ਰੀਆ ਦਾ ਵਿਆਹ ਨਾ ਅੱਜੂ ਨਾਲ ਕਰਾਉਣ ਦੇ ਹੱਕ ਦੇ ਵਿੱਚ ਸੀਗਾ, ਪਰ ਉਹਦੀ ਮਾਤਾ ਹੀ ਨਹੀਂ ਮੰਨੀ। ਤੇ ਇਹ ਵੀ ਗੱਲ ਮੈਨੂੰ ਮੌਕੇ ਤੇ ਪਤਾ ਲੱਗੀ ਕਿ ਤੇਰਾ ਵਿਆਹ ਅੱਜੂ ਨਾਲ ਹੁੰਦਾ ਪਿਆ, ਕਿਉਂਕਿ ਮਾਮੇ ਮਾਮੀ ਨੇ ਸਾਡੇ ਨਾਲ ਪਹਿਲਾਂ ਨਾ ਕੋਈ ਗੱਲ ਕੀਤੀ ਹੈ, ਨਾ ਸਾਨੂੰ ਮੁੰਡੇ ਦੀ ਫੋਟੋ ਦਿਖਾਈ ਹੈ।
ਤੁਸੀਂ ਵੀ ਉੱਥੇ ਸੀ ਤੇ ਰੀਆ ਵੀ ਉੱਥੇ ਸੀ, ਤੇ ਤੁਸੀਂ ਮੈਨੂੰ ਇਸ਼ਾਰੇ ਨਾਲ ਸਾਈਡ ਤੇ ਬੁਲਾ ਲੈਂਦੇ, ਮੈਂ ਆਪੇ ਹੀ ਮਨਾ ਕਰ ਦਿੰਦੀ।
ਪਰ ਤੈਨੂੰ ਬੁਲਾਉਂਦਾ ਕਦੋਂ ਭੈਣੇ, ਆ ਤੇਰੀ ਸੱਸ ਨੇ ਪਹਿਲਾਂ ਹੀ ਵਿਚੋਲਣ ਨੂੰ ਬੁਲਾ ਕੇ ਤੇਰੇ ਵਿਆਹ ਦੀ ਗੱਲ ਜੋ ਕਰਤੀ ਸੀਗੀ। ਉੱਪਰੋਂ ਆ ਤੇਰੀ ਸੱਸ ਭਾਵੇਂ ਪੁੱਛ ਲਈ, ਸਾਨੂੰ ਤਾਂ ਆਰਡਰ ਹੀ ਮਾਰਿਆ ਸੀਗਾ ਵੀ ਭਾਈ ਤੁਸੀਂ ਚੁੱਪ ਕਰ ਜਾਓ, ਹੁਣ ਜੋ ਹੋਣ ਲੈਂਦਾ ਹੋਣ ਦਿਓ। ਤੇ ਮੈਨੂੰ ਵੀ ਕੁਝ ਸਮਝ ਨਹੀਂ ਆ ਰਿਹਾ ਸੀ ਵੀ ਕੀ ਕਰਾਂ ਕੀ ਨਾ।
ਵੀਰੇ, ਉਦੋਂ ਤੇ ਤੁਹਾਨੂੰ ਨਹੀਂ ਸੀ ਸਮਝ ਆ ਰਿਹਾ, ਹੁਣ ਮੈਨੂੰ ਸਮਝ ਨਹੀਂ ਆ ਰਿਹਾ। ਜਿਸ ਦਿਨ ਦੀ ਵਿਆਹ ਕੇ ਆਈ ਹਾਂ, ਮੇਰੇ ਘਰ ਵਾਲੇ ਨੇ ਮੈਨੂੰ ਬੁਲਾਉਣਾ ਕੀ, ਮੇਰੇ ਨਾਲ ਚੱਜ ਤਰ੍ਹਾਂ ਗੱਲ ਵੀ ਨਹੀਂ ਕੀਤੀ। ਹੁਣ ਤੁਸੀਂ ਦੱਸੋ ਮੈਂ ਕੀ ਕਰਾਂ?
ਲਵਪ੍ਰੀਤ, ਮੈਂ ਨਾਨੀ ਨਾਲ ਜਾ ਕੇ ਸਾਰੀ ਗੱਲ ਕਰਿਆ ਆ, ਤੇ ਹੁਣ ਮੈਨੂੰ ਵੀ ਇਹੀ ਲੱਗਣ ਲੱਗ ਗਿਆ ਵੀ ਕਿਤੇ ਨਾ ਕਿਤੇ ਮੇਰੇ ਤੋਂ ਹੀ ਗਲਤੀ ਹੋਈ ਹੈ। ਜੇ ਉਸ ਟਾਈਮ ਬੋਲ ਪੈਂਦਾ ਤੇ ਇਹ ਸਭ ਕੁਝ ਨਾ ਹੁੰਦਾ।
ਵੀਰੇ, ਗਲਤੀਆਂ ਵੀ ਤੇ ਇਨਸਾਨ ਕੋਲੋਂ ਹੀ ਹੁੰਦੀਆਂ ਨੇ, ਤੇ ਗਲਤੀਆਂ ਵੀ ਤੇ ਆਪੇ ਹੀ ਸੁਧਾਰਨੀਆਂ ਨੇ। ਹੁਣ ਇਸ ਚੀਜ਼ ਦਾ ਹੱਲ ਵੀ ਕੱਢੋ।
ਵੀਰੇ, ਮੈਂ ਤੁਹਾਨੂੰ ਵੀ ਜਾਣਦੀ ਹਾਂ ਤੇ ਰੀਆ ਨੂੰ ਵੀ ਜਾਣਦੀ ਹਾਂ ਤੇ ਆਪਣੇ ਮਾਂ ਪਿਓ ਨੂੰ ਵੀ ਜਾਣਦੀ ਹਾਂ। ਉਹਨਾਂ ਨੂੰ ਤੇ ਕੋਈ ਨਾ ਕੋਈ ਬਹਾਨਾ ਚਾਹੀਦਾ ਸੀ ਭੂਆ ਤੇ ਇਲਜ਼ਾਮ ਲਗਾਉਣ ਲਈ। ਹੁਣ ਉਹਨਾਂ ਕੋਲ ਇਹ ਬਹਾਨਾ ਹੈਗਾ।
ਇਹੀ ਤਾਂ ਗੱਲ ਹੈ ਲਵਪ੍ਰੀਤ, ਸਾਰੀ ਗੱਲ ਨਾ ਮੇਰੀ ਮਾਂ ਤੇ ਆ ਜਾਣੀ ਹੈ। ਸਾਰਿਆਂ ਨੇ ਮੇਰੀ ਮਾਂ ਦਾ ਹੀ ਕਸੂਰ ਕੱਢਣਾ।
ਵੀਰੇ, ਹੁਣ ਤੁਸੀਂ ਦੱਸਦੇ ਤੇ ਪਏ ਹੋ ਕਿ ਤੁਸੀਂ ਸਾਰੀ ਗੱਲ ਉਹਦੇ ਦਾਦੀ ਨਾਲ ਕਰਕੇ ਆਏ ਹੋ, ਤੇ ਦਾਦੀ ਨੇ ਕੋਈ ਹੱਲ ਤਾਂ ਦੱਸਿਆ ਹੀ ਹੋਊਗਾ।
ਨਾਨੀ ਤਾਂ ਕਹਿੰਦੇ ਪਏ ਨੇ, ਕਹਿੰਦੇ ਮੈਨੂੰ ਦੋ ਤਿੰਨ ਦਿਨ ਦੋ, ਮੈਂ ਹੱਲ ਕੱਢਦੀ ਹਾਂ। ਤੈਨੂੰ ਪਤਾ ਨਾਨੀ ਦਾ, ਉਹਨਾਂ ਨੇ ਜ਼ਰੂਰ ਕੋਈ ਹੱਲ ਕੱਢ ਹੀ ਲੈਣਾ।
ਵੀਰੇ, ਹੁਣ ਤੁਸੀਂ ਇੱਕ ਗੱਲ ਸੋਚੋ ਕਿ ਤੁਸੀਂ ਘਰ ਵਿੱਚ ਘੁੰਮਦੇ ਪਏ ਹੋ ਤੇ ਰਾਧਿਕਾ ਭਾਬੀ ਤੁਹਾਡੇ ਕੋਲ ਨੇ ਤੇ ਉਹ ਤੁਹਾਨੂੰ ਇਗਨੋਰ ਕਰਦੇ ਪਏ ਨੇ। ਤੁਹਾਡੇ ਕੋਲ ਇਹ ਗੱਲ ਜੜ ਹੋ ਜੂਗੀ? ਸੇਮ ਇਹੀ ਚੀਜ਼ ਇੱਥੇ ਮੇਰੇ ਨਾਲ ਹੋ ਰਹੀ ਹੈ ਵੀਰੇ। ਮੈਂ ਘਰ 'ਚ ਵਿਆਹ ਕੇ ਤੇ ਜ਼ਰੂਰ ਆਈ ਹਾਂ, ਪਰ ਮੇਰੇ ਘਰ ਵਾਲੇ ਨੂੰ ਮੇਰੀ ਫਿਕਰ ਨਹੀਂ।
ਚੱਲ ਕੋਈ ਗੱਲ ਨਹੀਂ, ਮੈਨੂੰ ਦੇ ਤੂੰ ਥੋੜਾ ਟਾਈਮ, ਮੈਂ ਕਰਦਾ ਕੋਈ ਹੱਲ। ਮੇਰਾ ਤਾਂ ਦਿਮਾਗ ਚੱਲਣਾ ਤੈਨੂੰ ਕਿਹਾ ਹੀ ਹੈ ਮੇਰਾ ਬੰਦ ਹੋਇਆ ਪਿਆ। ਹੁਣ ਤੇਰੀ ਭਰਜਾਈ ਨੇ ਅੱਜ ਆ ਜਾਣਾ, ਤੇ ਉਹਨਾਂ ਨਾਲ ਬਹਿ ਕੇ ਗੱਲ ਕਰਦਾ ਤੇ ਰੀਆ ਨਾਲ ਬਹਿ ਕੇ ਗੱਲ ਕਰਦਾ, ਫੇਰ ਹੀ ਕੋਈ ਹੱਲ ਨਿਕਲਣਾ।
ਜੇ ਮੇਰੀ ਮਾਂ ਨੂੰ ਪਤਾ ਲੱਗ ਗਿਆ ਤੇ ਉਹਨਾਂ ਨੇ ਇੱਧਰ ਭੂਆ ਕੋਲ ਆਣ ਕੇ ਕਲੇਸ਼ ਪਾ ਲੈਣਾ, ਤੇ ਮੇਰੀ ਮਾਂ ਨੇ ਇੱਧਰ ਆਣ ਕੇ ਇੱਕੋ ਗੱਲ ਭੂਆ ਨੂੰ ਕਹਿਣੀ ਆ ਕਿ ਤੇਰੇ ਮੁੰਡੇ ਨੇ ਮੇਰਾ ਵੱਡਾ ਜਵਾਈ ਰਸਾਤਾ ਤੇ ਤੇਰੀ ਧੀ ਨੇ ਮੇਰਾ ਛੋਟਾ। ਜੋ ਵੀ ਕਰਨਾ ਹੋਇਆ ਪਵਨ ਵੀਰੇ, ਅੱਜ ਕੱਲ੍ਹ 'ਚ ਕਰ ਲਿਓ, ਕਿਉਂਕਿ ਬਹੁਤਾ ਚਿਰ ਇੱਥੇ ਮੇਰੇ ਕੋਲ ਵੀ ਆਪਣੀ ਬੇਇੱਜ਼ਤੀ ਬਰਦਾਸ਼ਤ ਨਹੀਂ ਹੁੰਦੀ ਪਈ।
ਹਾਂ ਹਾਂ ਕੋਈ ਨਾ ਭੈਣੇ, ਮੈਂ ਤੈਨੂੰ ਥੋੜੀ ਦੇਰ ਤੱਕ ਬੈਕ ਕਾਲ ਕਰਦਾ ਵਾਂ, ਬਈ ਇੱਕ ਵਾਰੀ ਨਾ ਰਾਧਿਕਾ ਤੇ ਰੀਆ ਨਾਲ ਗੱਲ ਕਰ ਲਵਾਂ, ਤਾਂ ਫੋਨ ਕੋਲੇ ਰੱਖੀ ਆਪਣੇ।
ਆਹੋ ਵੀਰੇ, ਫੋਨ ਮੇਰੇ ਕੋਲ ਹੀ ਆ, ਤੁਸੀਂ ਜਦੋਂ ਮਰਜ਼ੀ ਕਰ ਲਿਓ, ਤੇ ਪਰ ਮੈਨੂੰ ਫੋਨ ਉਦੋਂ ਕਰਿਓ ਜਦੋਂ ਕਿਸੇ ਚੀਜ਼ ਦਾ ਹੱਲ ਨਿਕਲ ਜੂਗਾ। ਵੀਰੇ ਦੀਆਂ ਗੱਲਾਂ ਤੋਂ ਨਾ ਇੰਝ ਲੱਗਦਾ ਕਿ ਵੀਰਾ ਆਪ ਘਬਰਾਇਆ ਪਿਆ ਵਾ। ਚਲੋ ਹੇ ਪਰਮਾਤਮਾ, ਕੋਈ ਹੱਲ ਕੱਢ ਹੀ ਦਿਓ।
ਬਾਬਾ ਜੀ, ਮੈਂ ਤਾਂ ਦੋਨੋਂ ਪਾਸੇ ਹੀ ਫਸ ਗਿਆ। ਕਿਰਨ ਦਾ ਘਰ ਖਰਾਬ ਹੁੰਦਾ ਸੀ ਤਾਂ ਮੇਰਾ ਨਾਂ ਲੱਗਦਾ ਸੀ, ਹੁਣ ਜੇ ਲਵਪ੍ਰੀਤ ਦਾ ਘਰ ਖਰਾਬ ਹੋ ਗਿਆ ਤਾਂ ਰੀਆ ਦਾ ਨਾਮ ਲੱਗੂਗਾ। ਜੇ ਕਿਤੇ ਸੁਣਦੇ ਪਏ ਹੋ ਨਾ, ਤੇ ਇਸ ਚੀਜ਼ ਦਾ ਛੇਤੀ ਤੋਂ ਛੇਤੀ ਹੱਲ ਕੱਢ ਦਿਓ।
ਤਮੰਨਾ, ਮੈਗੀ ਤਾਂ ਇੱਕ ਆ, ਜਾਂ ਅੱਧੋ ਅੱਧੀ ਕਰ ਲੈਂਦੇ ਆ ਜਾਂ ਕੱਲਾ ਮੈਂ ਖਾ ਜਾਊਂਗਾ।
ਤੂੰ ਕੱਲਾ ਕਿੱਦਾਂ ਖਾ ਜਾਏਂਗਾ? ਬਣਾਣੀ ਤਾਂ ਮੈਨੂੰ ਆਂਦੀ ਐ, ਮੈਂ ਕਰੂੰਗੀ ਅੱਧੀ।
ਅੱਧੀ ਦੇ ਚੱਕਰ 'ਚ ਨਾ ਤੂੰ ਸਾਰੀ ਖਾ ਜਾਂਦੀ ਆ ਤੇ ਸਾਡੀ ਹੁੰਦੀ ਆ ਲੜਾਈ।
ਕੋਈ ਨਾ, ਆ- ਅੱਧੀ ਅੱਧੀ ਕਰ ਲਾਂਗੇ। ਮੰਮੀ ਆਂਦੀ ਪਈ ਐ ਕੰਮ ਤੋਂ, ਮੰਮੀ ਨੂੰ ਕਹਿ ਜਾਂਗੇ ਫਿਰ ਸਾਨੂੰ ਦੋ ਪੈਕਟ ਦਿਆ ਕਰੋ। ਫੜਾ, ਤੈਨੂੰ ਨਹੀਂ ਮੈਗੀ ਦੇਣੀ।
ਕੀ ਗੱਲ ਹੈ, ਲੜੀ ਕਿਉਂ ਜਾਂਦੇ ਹੋ?
ਨਾਨੀ।
ਕੀ ਗੱਲ ਪੁੱਤ, ਮੈਗੀ ਪਿੱਛੇ ਲੜੀ ਜਾਂਦੇ ਹੋ? ਮੇਰੇ ਕੋਲ ਪੈਸੇ ਲਿਆਓ ਤੇ ਹੋਰ ਲਿਆਓ ਮੈਗੀ।
ਨਾਨੀ, ਮੈਗੀ ਆਪਾਂ ਬਾਅਦ ਚੋਂ ਖਾ ਲਾਂਗੇ। ਆਓ ਆਪਾਂ ਅੰਦਰ ਬੈਠੀਏ।
ਮਾਂ ਕਿੱਥੇ ਹੈ ਤੁਹਾਡੀ? ਬਾਹਰ ਦੇਖੋ ਕਿੱਡਾ ਹਨੇਰਾ ਹੋਇਆ ਪਿਆ।
ਨਾਨੀ ਜੀ, ਮੰਮੀ ਨਾ ਦਸ ਪੰਦਰਾਂ ਮਿੰਟ ਤੱਕ ਕੰਮ ਤੋਂ ਆ ਰਹੇ ਆ, ਇੰਨਾ ਕੁ ਟਾਈਮ ਤਾਂ ਹੋ ਜਾਂਦਾ ਵਾ।
ਚੱਲ ਤੁਹਾਡੀ ਮਾਂ ਤੇ ਕੰਮ 'ਚ ਬਿਜੀ ਰਹਿੰਦੀ ਏ, ਪਰ ਤੁਹਾਨੂੰ ਤਾਂ ਸਕੂਲ ਦੀਆਂ ਛੁੱਟੀਆਂ ਨੇ ਤੇ ਦੋ ਦਿਨ ਤੁਸੀਂ ਨਾਨੀ ਘਰ ਰਹਿਣ ਆ ਜਾਓ।
ਨਾਨੀ ਜੀ, ਮੈਂ ਨਾ ਮੰਮੀ ਨੂੰ ਕਿਹਾ ਸੀਗਾ ਕਿ ਤਮੰਨਨ ਤੇ ਮੈਨੂੰ ਨਾ ਨਾਨੀ ਘਰ ਛੱਡ ਆਓ, ਪਰ ਮੰਮੀ ਕਹਿੰਦੇ ਆ ਕਿ ਆਪਾਂ ਨਹੀਂ ਜਾਣਾ ਉੱਥੇ।
ਮੰਮੀ ਤਾਂ ਤੁਹਾਡੀ ਨਾ ਐਵੇਂ ਛੋਟੀ ਜਿਹੀ ਗੱਲ ਪਿੱਛੇ ਗੁੱਸਾ ਕਰੀ ਬੈਠੀ ਏ। ਮੈਂ ਤਾਂ ਇਹਨੂੰ ਅੱਜ ਸਮਝਾਉਣ ਆਈ ਆਂ, ਜੇ ਤੇ ਸਮਝ ਗਈ ਠੀਕ ਹੈ, ਨਹੀਂ ਤਾਂ ਤੁਸੀਂ ਮੇਰੇ ਨਾਲ ਹੀ ਚੱਲੋ ਫਿਰ।
ਨਾਨੀ, ਗੱਲ ਕਿਹੜੀ ਹੋਈ ਆ? ਮੰਮੀ ਇੱਕੋ ਦਮ ਰੁੱਸ ਕੇ ਬਹਿ ਗਏ।
ਚੱਲ ਤੁਹਾਡੀ ਮੰਮੀ ਆਂਦੀ ਏ ਤੇ ਮੈਂ ਉਹਦੇ ਨਾਲ ਗੱਲ ਕਰਦੀ ਆਂ, ਤੁਸੀਂ ਆਪੇ ਦੇਖ ਲਈਓ ਵੀ ਕਿੰਦੀ ਗਲਤੀ ਏ। ਤੇ ਆ ਫੜ ਡੋਲੂ ਤੇ ਰਸੋਈ 'ਚ ਰੱਖਿਆ ਸਾਗ ਹੈ।
ਮੰਮੀ, ਸਤਿ ਸ਼੍ਰੀ ਅਕਾਲ। ਕੀ ਗੱਲ, ਤੁਸੀਂ ਅੱਜ ਇੱਧਰ? ਘਰ ਸਭ ਠੀਕ ਠਾਕ ਹੈ?
ਘਰ ਤੇ ਸਭ ਠੀਕ ਹੈ, ਪਰ ਤੂੰ ਵੀ ਉੱਧਰ ਆਇਆ ਜਾਇਆ ਕਰ। ਤੇਰਾ ਭਰਾ, ਭਰਜਾਈ, ਰੀਆ ਸਾਰੇ ਪੁੱਛਦੇ ਨੇ ਬਈ ਗੀਤਾ ਦੀਦੀ ਉੱਧਰ ਕਿਉਂ ਨਹੀਂ ਆਂਦੇ।
ਹੁਣ ਤੁਸੀਂ ਆ ਹੀ ਗਏ ਹੋ ਤੇ ਆ ਦੋ ਗਲੀਆਂ ਛੱਡ ਕੇ ਨਾ ਮੁੰਡੇ ਵਾਲਿਆਂ ਦਾ ਘਰ ਹੈ। ਚਲੋ ਮੇਰੇ ਨਾਲ, ਮੈਂ ਤੁਹਾਨੂੰ ਦਿਖਾ ਕੇ ਲਿਆਵਾਂ। ਕਿੰਨੀ ਸੋਹਣੀ ਉਹਨਾਂ ਦੀ ਕੋਠੀ ਹੈ, ਬਾਹਰ ਏਡੀ ਵੱਡੀ ਗੱਡੀ ਖੜੀ ਹੋਈ ਹੈ। ਹੋਰ ਥੋੜੇ ਕੁ ਦਿਨਾਂ ਨੂੰ ਮੁੰਡੇ ਨੇ ਡਾਕਟਰ ਬਣ ਜਾਣਾ ਹੈ। ਜੇ ਨਾ ਤੁਹਾਨੂੰ ਰਿਸ਼ਤਾ ਪਸੰਦ ਆਇਆ ਨਾ, ਤਾਂ ਤੁਸੀਂ ਮੈਨੂੰ ਕਹਿਓ।
ਤੂੰ ਫੇਰ ਉਹੀ ਗੱਲ ਨੂੰ ਲੈ ਕੇ ਬਹਿ ਗਈ ਏ। ਜੇ ਆਪਾਂ ਮੰਨ ਲੈ ਰੀਆ ਦਾ ਵਿਆਹ ਕਰ ਹੀ ਦਿੰਨੇ ਆ, ਤਾਂ ਰੀਆ ਦੇ ਵਿਆਹ ਤੋਂ ਬਾਅਦ ਜੇ ਉਹ ਗੱਲ ਅੱਜੂ ਵਾਲੀ ਬਾਹਰ ਨਿਕਲ ਆਈ ਤੇ ਫੇਰ ਆਪਾਂ ਕੀ ਕਰਾਂਗੇ?
ਮੰਮੀ, ਫੇਰ ਤਾਂ ਆਪਾਂ ਮਾਮਿਆਂ ਨੂੰ ਕਹਿਣ ਜੋਗੇ ਹੈਗੇ ਹੀ ਆ ਕਿ ਹੁਣ ਤਾਂ ਅਸੀਂ ਆਪਣੀ ਰੀਆ ਦਾ ਵਿਆਹ ਕਰ ਹੀ ਦਿੱਤਾ ਵੈ, ਹੁਣ ਤੁਸੀਂ ਆਪਣਾ ਆਪ ਹੀ ਦੇਖੋ।
ਬੇਟਾ, ਤੂੰ ਗੱਲ ਨਾ ਸਮਝ ਨਹੀਂ ਰਹੀ। ਜੇ ਮੰਨ ਲੈ ਆਪਾਂ ਰੀਆ ਦਾ ਵਿਆਹ ਕਰ ਦਿੰਨੇ ਆ ਤੇ ਜੇ ਉਹਦੇ ਸਹੁਰਿਆਂ ਨੂੰ ਅੱਜੂ ਬਾਰੇ ਪਤਾ ਲੱਗ ਵੀ ਗਿਆ, ਉਹਨਾਂ ਨੇ ਕੱਲ ਨੂੰ ਰੀਆ ਆਪਣੀ ਨੂੰ ਨਾ ਰੱਖਿਆ, ਫੇਰ ਆਪਾਂ ਕੀ ਕਰਾਂਗੇ?
ਓਹੋ ਮੰਮੀ, ਜੇ ਉਹਨਾਂ ਨੂੰ ਕੋਈ ਗੱਲ ਦੱਸੇਗਾ ਤਾਂ ਹੀ ਉਹਨਾਂ ਨੂੰ ਪਤਾ ਲੱਗੇਗਾ। ਜੇ ਉਹਨਾਂ ਨੂੰ ਪਤਾ ਲੱਗ ਵੀ ਗਿਆ ਤੇ ਆਪਸ ਵਿੱਚ ਕਾਲਜ ਵਿੱਚ ਕੁੜੀਆਂ ਮੁੰਡੇ ਦੋਸਤ ਤੇ ਹੁੰਦੇ ਹੀ ਐ, ਆਹ ਗੱਲ ਕਰ ਦਾਂਗੇ ਆਪਾਂ।
ਨਾ ਪੁੱਤ, ਮੈਂ ਨਾ ਐਡਾ ਵੱਡਾ ਰਿਸਕ ਨਹੀਂ ਲੈ ਸਕਦੀ। ਅੱਜ ਸਵੇਰੇ ਹੀ ਨਾ ਤੇਰੀ ਨਾਨੀ ਦਾ ਫੋਨ ਆਇਆ ਸੀ ਵੀ ਕਿਰਨ ਵੀ ਨਾ ਆਪਣੇ ਸਹੁਰਿਓਂ ਟੁੱਟ ਕੇ ਇੱਥੇ ਆ ਗਈ ਏ।
ਮੰਮੀ, ਇਹ ਤਾਂ ਸਾਰਿਆਂ ਨੂੰ ਪਤਾ ਹੀ ਸੀ ਕਿ ਉਹਨਾਂ ਦਾ ਜਵਾਈ ਕਿੰਨਾ ਕੱਬਾ ਹੈ। ਇਹ ਤਾਂ ਇੱਕ ਨਾ ਇੱਕ ਦਿਨ ਹੋਣਾ ਹੀ ਸੀਗਾ।
ਪੁੱਤ, ਇਹ ਗੱਲਾਂ ਨਾ ਕਹਿਣੀਆਂ ਹੀ ਸੌਖੀਆਂ ਵੀ ਜਵਾਈ ਕੱਬੇ ਨੇ, ਪਰ ਜਿਹਦੀ ਧੀ ਟੁੱਟ ਕੇ ਘਰ ਆ ਕੇ ਬਹਿ ਜੇ ਨਾ, ਉਹਨਾਂ ਦੇ ਹੀ ਦਿਲ ਨੂੰ ਪੁੱਛ ਕੇ ਦੇਖ। ਮੈਂ ਤਾਂ ਇਹੀ ਗੱਲੋਂ ਡਰਦੀ ਆਂ ਵੀ ਕੱਲ ਨੂੰ ਕਿਤੇ ਰੀਆ ਨਾਲ ਵੀ ਨਾ ਆਹ ਗੱਲ ਹੋ ਜੇ।
ਮੰਮੀ, ਤੁਸੀਂ ਪਹਿਲੇ ਹੀ ਇਹੀ ਗੱਲਾਂ ਸੋਚ ਕੇ ਬੈਠੇ ਹੋਏ ਹੋ। ਘਰ ਬਾਰ ਸੋਹਣਾ ਹੈ ਤੇ ਵਧੀਆ ਵੈ, ਤੁਸੀਂ ਵਿਆਹ ਕੇ ਪਰੇ ਹੋਵੋ, ਕਿਉਂ ਗਲਤ ਸੋਚਦੇ ਹੋ?
ਚੱਲ ਠੀਕ ਹੈ, ਮੈਨੂੰ ਨਾ ਇੱਕ ਗੱਲ ਦੱਸ ਵੀ ਜਿਸ ਮੋੜ ਤੇ ਅੱਜ ਰੀਆ ਖੜੀ ਏ, ਉਸ ਮੋੜ ਤੇ ਅਗਰ ਤੇਰੀ ਤਮੰਨਾ ਖੜੀ ਹੋਵੇ ਤਾਂ ਤੂੰ ਵਿਆਹ ਦੇਂਗੀ? ਮੈਨੂੰ ਦੱਸ।
ਬਸ ਲੱਗ ਪਈਆਂ ਲੱਤਾਂ ਕੰਬਣ ਆਪਣੀ ਧੀ ਬਾਰੇ ਸੋਚ ਕੇ, ਤੇ ਮੇਰੀ ਧੀ ਨੂੰ ਤੂੰ ਸੂਲੀ ਚਾੜਨ ਚੱਲੀ ਏਂ। ਹੁਣ ਤੁਸੀਂ ਦੱਸੋ ਬੱਚਿਓ ਵੀ ਤੁਹਾਡੀ ਮੰਮੀ ਸਹੀ ਹੈ ਕਿ ਮੈਂ ਸਹੀ ਹਾਂ? ਇਹ ਬਿਨਾਂ ਗੱਲੋਂ ਤੁਹਾਡੀ ਮਾਸੀ ਨੂੰ ਸੂਲੀ ਚਾੜਨ ਲੱਗੀ ਹੋਈ ਏ। ਨਾ ਘਰ ਹੋਰ ਵੀ ਤੇ ਮਿਲ ਸਕਦੇ ਨੇ, ਇਹ ਅਨੋਖਾ ਹੀ ਘਰ ਹੈ ਜਿਹੜਾ ਆਪਾਂ ਇੱਥੇ ਹੀ ਕਰਨਾ।
ਮੰਮੀ, ਦਾਦਾ ਦਾਦੀ ਤਾਂ ਸਾਨੂੰ ਬੁਲਾਉਂਦੇ ਨਹੀਂ ਐ, ਨਾਨਕੇ ਹੁਣ ਸਾਨੂੰ ਬੁਲਾਉਂਦੇ ਨੇ, ਤੁਸੀਂ ਊਈਂ ਜਿੱਦ ਫੜ ਕੇ ਬੈਠੇ ਹੋ। ਜਿੱਥੇ ਨਾਨੀ ਨੇ ਮਾਸੀ ਦਾ ਵਿਆਹ ਕਰਨਾ ਹੋਊਗਾ, ਉੱਥੇ ਕਰ ਦੇਣਗੇ।
ਮੰਮੀ, ਮੰਨ ਲਓ ਤੁਸੀਂ ਰੀਆ ਮਾਸੀ ਦਾ ਵਿਆਹ ਕਰ ਦਿੰਦੇ ਹੋ, ਜਿੱਦਾਂ ਆਪਾਂ ਅਲੱਗ ਹੋ ਕੇ ਬੈਠੇ ਆ, ਜੇ ਉਹ ਅਲੱਗ ਹੋ ਗਏ ਨਾ, ਸਾਰਾ ਇਲਜ਼ਾਮ ਤੁਹਾਡੇ ਤੇ ਆਣਾ।
ਆ ਦੇਖ ਲੈ, ਜਵਾਕ ਸਮਝ ਗਏ ਨੇ, ਪਰ ਤੇਰੇ ਖਾਨੇ ਨਹੀਂ ਹਲੇ ਗੱਲ ਪਈ। ਹੁਣ ਤੂੰ ਦੱਸ ਦੇ ਵੀ ਸਹੀ ਹੈ ਕਿ ਗਲਤ ਹੈ। ਆ ਦੇਖ ਲੈ, ਜਵਾਕਾਂ ਨੂੰ ਸਮਝ ਆ ਗਈ ਏ, ਪਰ ਤੇਰੇ ਖਾਨੇ ਹਲੇ ਗੱਲ ਨਹੀਂ ਪਈ। ਹੁਣ ਵੀ ਸਮਝੇਂਗੀ ਕਿ ਹਲੇ ਵੀ ਅੜ ਕੇ ਬੈਠੀ ਰਹੇਂਗੀ?
ਨਹੀਂ ਨਹੀਂ ਮੰਮੀ, ਮੈਂ ਸਮਝ ਗਈ ਹਾਂ। ਜੇ ਰੀਆ ਪੜ੍ਹ ਰਹੀ ਹੈ ਨਾ, ਤਾਂ ਉਹਨੂੰ ਪੜ੍ਹ ਲੈਣ ਦਿਓ। ਮੈਂ ਵੀ ਕਿੱਥੇ ਮਾਮਿਆਂ ਦੇ ਚੱਕਰ ਦੇ ਵਿੱਚ ਕਿ ਰਿਸ਼ਤਾ ਨਾ ਖਰਾਬ ਹੋਵੇ, ਇਸ ਪੰਗੇ ਕਰਕੇ ਮੈਂ ਰੀਆ ਦਾ ਵਿਆਹ ਕਰਨ ਦੀ ਕੋਸ਼ਿਸ਼ ਕਰ ਰਹੀ ਸੀ।
ਚੱਲ ਸ਼ੁਕਰ ਕਰ ਤੇਰੇ ਖਾਨੇ ਗੱਲ ਪੈ ਗਈ ਏ ਨਾ, ਤੇ ਜਾ ਹੁਣ ਚਾਹ ਬਣਾ ਦੇ।
ਉਹ ਭਾਈ ਸਾਹਿਬ, ਛੱਡ ਦੋ ਇਹਨੂੰ, ਬਹੁਤ ਚਲਾ ਲਿਆ ਆ। ਤੁਹਾਡੀ ਮੈਡਮ ਆ ਗਈ ਆ, ਹੁਣ ਇਹਨਾਂ ਨਾਲ ਗੱਲਾਂ ਮਾਰੋ। ਹੈਲੋ, ਬਸ ਹੁਣ ਕਿਵੇਂ ਇੱਕ ਦੂਜੇ ਨੂੰ ਦੇਖਣ ਲੱਗੇ ਹੋਏ ਹੋ, ਜਿਵੇਂ ਬੜੀ ਦੇਰ ਬਾਅਦ ਮਿਲੇ ਹੁੰਨੇ ਹੋ।
ਬਹੁਤ ਬਹੁਤ ਧੰਨਵਾਦ ਭੈਣੇ ਤੇਰਾ, ਇੱਕ ਹਫ਼ਤੇ ਵਾਸਤੇ ਤੂੰ ਮੈਨੂੰ ਆਪਣਾ ਲੈਪਟਾਪ ਦਿੱਤਾ। ਗੇਮਾਂ ਖੇਡ ਖੇਡ ਮੈਂ ਇਹਦੀ ਬੱਸ ਕਰਤੀ ਆ, ਹੁਣ ਇਹਦੀ ਰੈਮ ਰੂਮ ਜੀ ਆਪੇ ਸੈੱਟ ਕਰਾਉਂਦੀ ਰਹੀ।
ਅੱਛਾ ਜੀ, ਆ ਲੈਪਟਾਪ ਨੇ ਦਿਲ ਲਾ ਕੇ ਰੱਖਿਆ ਸੀ, ਦਿਨ ਰਾਤ ਗੇਮਾਂ ਹੀ ਖੇਡਦੇ ਹੋਣੇ, ਤਾਂ ਹੀ ਮੈਨੂੰ ਤੁਸੀਂ ਲੈਣ ਨਹੀਂ ਆਏ ਤੇ ਰੀਆ ਨੂੰ ਭੇਜਤਾ।
ਹੋਰ ਕੀ, ਭਾਬੀ ਨੂੰ ਲੈਣ ਗਈ ਆ ਨਾ, ਤੇ ਅੱਗੋਂ ਉਹਨਾਂ ਦੇ ਭਰਾ ਭਰਜਾਈ ਪੁੱਛਦੇ ਸੀ ਵੀ ਸਾਡਾ ਜਵਾਈ ਕਿਉਂ ਨਹੀਂ ਆਇਆ। ਫਿਰ ਮੈਨੂੰ ਬਹਾਨਾ ਮਾਰਨਾ ਪਿਆ ਵੀ ਵੀਰਾ ਨਾ ਘਰੇ ਬਿਜ਼ੀ ਹੈ। ਹੁਣ ਮੈਂ ਉਹਨਾਂ ਨੂੰ ਕੀ ਕਹਿੰਦੀ ਵੀ ਤੁਹਾਡਾ ਜਵਾਈ ਤਾਂ ਘਰੇ ਗੇਮਾਂ ਖੇਲਣ ਲੱਗਿਆ ਹੋਇਆ ਲੈਪਟਾਪ ਤੇ। ਉਹਨਾਂ ਨੇ ਕਹਿਣਾ ਸੀ ਕਿਹੋ ਜਿਹਾ ਜਵਾਈ ਹੈ, ਸਾਡੀ ਧੀ ਦੀ ਕਦਰ ਹੀ ਨਹੀਂ ਇਹਨੂੰ।
ਚਲ ਬਸ ਕਰ ਰੀਆ, ਇੰਨਾ ਕੁਛ ਤਾਂ ਉਹਨਾਂ ਨੇ ਕਿਹਾ ਵੀ ਨਹੀਂ ਜਿੰਨਾ ਤੂੰ ਆਪਣੇ ਵੀਰੇ ਤੇ ਸਾਰੀ ਪੜਾਸ ਕੱਢੀ ਜਾਨੀ ਹੈ। ਹਫਤਾ ਹੋ ਗਿਆ ਨਾ ਲੈਪਟਾਪ ਉਹਨਾਂ ਕੋਲ ਸੀ, ਕੁਛ ਨਾ ਕੁਛ ਤਾਂ ਤੈਨੂੰ ਚਾਹੀਦਾ ਸੀ ਫਿਰ ਸੁਣਾਉਣ ਵਾਸਤੇ।
ਚੱਲ ਉਹ ਸਭ ਤਾਂ ਛੱਡ, ਤੈਂ ਗਲਾ ਬਿਠਾਇਆ ਹੋਇਆ, ਕੀ ਖਾ ਲਿਆ ਇਹੋ ਜਿਹਾ ਆਪਦੇ ਪੇਕਿਓਂ?
ਕੀ ਦੱਸਾਂ ਜੀ, ਮੇਰੀ ਭਾਬੀ ਨੇ ਨਾ ਇੰਨਾ ਕੁਛ ਖਾਣਾ ਸੀਗਾ ਨਾ, ਬਸ ਸੋਚਿਆ ਹੋਇਆ ਸੀ ਵੀ ਰਾਧਿਕਾ ਆਏਗੀ, ਉਹਦੇ ਨਾਲ ਹੀ ਸਾਰਾ ਕੁਝ ਖਾਣਾ ਪੀਣਾ। ਬਸ ਫਿਰ ਖਾਣ ਪੀਣ 'ਚ ਦੇਖਿਆ ਹੀ ਨਹੀਂ ਕਿਹੜੀ ਚੀਜ਼ ਗਰਮ ਹੈ ਤੇ ਕਿਹੜੀ ਚੀਜ਼ ਠੰਡੀ ਹੈ, ਬਸ ਖਾਈ ਗਏ।
ਲੋ ਜੀ, ਬੱਚੇ ਨਾਨਕੇ ਜਾਂਦੇ ਨੇ ਤੇ ਮੋਟੇ ਹੋ ਕੇ ਆਉਂਦੇ ਨੇ, ਇਹ ਤਾਂ ਮੈਂ ਬਥੇਰੀ ਵਾਰ ਸੁਣਿਆ ਸੀ। ਆ ਸਾਡੀ ਭਰਜਾਈ ਦੇਖ ਲਓ, ਵੱਖਰੀ ਹੋਈ ਹੈ, ਪੇਕੇ ਗਈ ਹੈ ਤੇ ਮੋਟੀ ਹੋ ਕੇ ਆਈ ਹੈ। ਇਹ ਚੀਜ਼ ਤਾਂ ਮੈਂ ਪਹਿਲੀ ਵਾਰੀ ਦੇਖੀ ਹੈ।
ਚੱਲ ਰੀਆ, ਇਹਦਾ ਉੱਧਰ ਜਾਣ ਦਾ ਮਨ ਸੀਗਾ ਤੇ ਤਿੰਨ ਚਾਰ ਦਿਨ ਰਹਿ ਕੇ ਆਉਣ ਦਾ ਮਨ ਸੀ, ਮੈਂ ਕਿਹਾ ਜਾ ਆ, ਪਰ ਇਹ ਹਫਤਾ ਲਾ ਕੇ ਆਈ ਆ। ਤੇ ਹੁਣ ਇਹਨੂੰ ਕਹਿ ਦੇ ਮੈਂ ਛੇ ਤੋਂ ਲੈ ਕੇ ਅੱਠ ਮਹੀਨੇ ਕਿਤੇ ਨਹੀਂ ਜਾਣ ਦੇਣੀ। ਹੁਣ ਵਿੱਚ ਜੇ ਕਿਹਾ ਨਾ ਮੈਂ ਆਪਣੇ ਪੇਕੇ ਜਾਣਾ, ਫਿਰ ਮੈਂ ਪੱਕੀ ਭੇਜ ਦੇਣੀ।
ਉਹ ਭਾਬੀ, ਆ ਹੱਥ ਜੋੜੇ ਆ, ਪੱਕੀ ਨਾ ਜਾਈ ਭੈਣੇ। ਆਹ ਦੇਖ ਲੈ, ਆ ਗਰੀਬ ਦੀ ਲੈਣੀ ਦੇਣੀ ਕੀਤੀ ਪਈ ਸੀ, ਮੁੜ ਕੇ ਛੇ ਮਹੀਨਿਆਂ ਤੱਕ ਤਾਂ ਇਹਨੇ ਵੀ ਹੱਥ ਜੋੜ ਦੇਣੇ ਆ।
ਮੈਂ ਮਜ਼ਾਕ ਕਰਦਾ, ਮੇਰਾ ਤਾਂ ਹਫਤਾ ਇਹਦੇ ਬਿਨਾਂ ਬੜਾ ਔਖਾ ਨਿਕਲਿਆ, ਪੱਕੀ ਕਿੱਥੋਂ ਭੇਜ ਦਾਂਗਾ ਇਹਨੂੰ ਮੈਂ।
ਚਲੋ ਹੁਣ ਤੁਸੀਂ ਨਾ ਇਹ ਦੱਸੋ ਖਾਣਾ ਪੀਣਾ ਕੀ ਹੈ? ਰੀਆ ਦਾ ਤਾਂ ਮੈਨੂੰ ਪਤਾ ਹੈ, ਕੌਫੀ ਪੀਊਗੀ, ਇੰਨੀ ਠੰਡ 'ਚ ਮੈਨੂੰ ਲੈ ਕੇ ਜੋ ਆਈ ਹੈ।
ਜੋ ਵੀ ਖਾਣਾ ਪੀਣਾ ਨਾ ਹੁਣੇ ਹੀ ਖਾ ਲਓ, ਕਿਉਂਕਿ ਹੁਣ ਤੁਹਾਨੂੰ ਮੈਂ ਉਹ ਦੱਸਣ ਲੱਗਾ ਨਾ ਜਿਹਦੇ ਨਾਲ ਤੁਹਾਡੀ ਭੁੱਖ ਪਿਆਸ ਵੀ ਮਿਟ ਜਾਣੀ ਹੈ ਤੇ ਨੀਂਦਾਂ ਵੀ ਉੱਡ ਜਾਣੀਆਂ।
ਵੀਰੇ, ਜਦੋਂ ਤੁਸੀਂ ਮੈਨੂੰ ਭਾਬੀ ਨੂੰ ਲੈਣ ਭੇਜਿਆ ਨਾ ਵੀ ਫਟਾਫਟ ਜਾ ਕੇ ਲੈ ਆ, ਸ਼ੱਕ ਤਾਂ ਮੈਨੂੰ ਉਦੋਂ ਹੀ ਪੈ ਗਿਆ ਸੀ, ਪਰ ਮੈਂ ਉਦੋਂ ਤੁਹਾਡੇ ਤੋਂ ਪੁੱਛਿਆ ਨਹੀਂ। ਮੈਨੂੰ ਇਹੀ ਸੀ ਕਿ ਭਾਬੀ ਆਣਗੇ, ਭਾਬੀ ਦੇ ਸਾਹਮਣੇ ਬਹਿ ਕੇ ਪੁੱਛੂੰਗੀ। ਕੋਈ ਗੱਲ ਹੋਈ ਹੈ? ਮੈਨੂੰ ਦੱਸੋ ਜਰਾ।
ਰੀਆ, ਸਵੇਰੇ ਆਇਆ ਸੀ ਲਾਪੀ ਦਾ ਫੋਨ, ਅੱਧਾ ਘੰਟਾ ਗੱਲ ਹੋਈ ਹੈ ਤੇ ਜਿਸ ਗੱਲ ਦਾ ਡਰ ਸੀ ਉਹੀ ਕੰਮ ਹੋਇਆ। ਉਹ ਕਹਿੰਦੀ ਮੈਂ ਇਸ ਘਰ 'ਚ ਵਿਆਹ ਕੇ ਤਾਂ ਆ ਗਈ ਹਾਂ, ਪਰ ਇਸ ਘਰ ਦੇ ਵਿੱਚ ਜਿਹੜਾ ਇੱਜ਼ਤ ਮਾਣ ਮਿਲਣਾ ਚਾਹੀਦਾ ਨਾ, ਉਹ ਨਹੀਂ ਮਿਲਦਾ ਪਿਆ। ਅੱਜੂ ਮੇਰੇ ਤੋਂ ਦੂਰ ਦੂਰ ਭੱਜਦਾ ਪਿਆ। ਲਾਪਰੀ ਨੇ ਤਾਂ ਮੈਨੂੰ ਇਹ ਵੀ ਕਿਹਾ ਕਿ ਇੱਕ ਕਮਰੇ ਦੇ ਵਿੱਚ ਬਹਿਣਾ ਤਾਂ ਦੂਰ ਦੀ ਗੱਲ ਹੈ, ਉਹ ਤਾਂ ਮੇਰੇ ਨਾਲ ਕੋਈ ਗੱਲ ਹੀ ਨਹੀਂ ਕਰਦਾ ਪਿਆ। ਲਾਪੀ ਕਹਿੰਦੀ ਕਿ ਮੈਂ ਜਦੋਂ ਆਪਣੀ ਸੱਸ ਤੋਂ ਸਾਰਾ ਕੁਝ ਪੁੱਛਿਆ ਤਾਂ ਮੇਰੀ ਸੱਸ ਮੈਨੂੰ ਕੁਝ ਦੱਸਦੀ ਨਹੀਂ ਪਈ। ਉਹ ਕਹਿੰਦੀ ਉੱਦਾਂ ਹੀ ਮੇਰਾ ਮੁੰਡਾ ਤੈਨੂੰ ਤੰਗ ਪਰੇਸ਼ਾਨ ਕਰਨਾ ਚਾਹੁੰਦਾ ਤਾਂ ਕਿ ਤੂੰ ਉਹਨੂੰ ਛੱਡ ਕੇ ਚੱਲ ਜਾਵੇਂ। ਕਹਿੰਦੀ ਮੈਂ ਛੱਡ ਕੇ ਕਿਉਂ ਜਾਵਾਂ, ਮੈਂ ਕਿਹੜਾ ਇਹਨਾਂ ਭੱਜ ਕੇ ਆਈ ਹਾਂ। ਹੁਣ ਇਹ ਗੱਲ ਦਾ ਨਾ ਅੱਗੇ ਜਾ ਕੇ ਭਤੰਗੜ ਬਹੁਤ ਬਣਨਾ, ਆਪਾਂ ਨੂੰ ਜਲਦੀ ਤੋਂ ਜਲਦੀ ਨਾ ਇਸ ਚੀਜ਼ ਦਾ ਹੱਲ ਕੱਢਣਾ ਪੈਣਾ। ਤਾਂ ਮੈਂ ਤੈਨੂੰ ਕਿਹਾ ਸੀ ਵੀ ਤੇਰੀ ਭਾਬੀ ਨੂੰ ਭੱਜ ਕੇ ਲਿਆ, ਵੀ ਅੱਜ ਇਸ ਮੁੱਦੇ ਤੇ ਹੱਲ ਕਰੀਏ ਕਿੱਦਾਂ ਕਰਨਾ।
ਜੀ ਹੁਣੇ ਮੈਂ ਜਦੋਂ ਆਈ ਆ, ਮੰਮੀ ਨੀਚੇ ਨਹੀਂ ਸੀਗੇ, ਕਿਤੇ ਗਏ ਹੋਏ ਨੇ। ਨਾਲੇ ਆ ਜਿਹੜੀ ਗੱਲ ਤੁਸੀਂ ਕਰਦੇ ਪਏ ਹੋ, ਮੰਮੀ ਨੂੰ ਇਸ ਗੱਲ ਬਾਰੇ ਪਤਾ ਜਾਂ ਇਸ ਚੀਜ਼ ਦਾ ਕੋਈ ਸ਼ੱਕ ਹੋਇਆ?
ਮੰਮੀ ਗਏ ਨੇ ਗੀਤਾ ਦੀਦੀ ਘਰੇ। ਮੰਮੀ ਕਹਿੰਦੇ ਮੈਂ ਗੀਤਾ ਨੂੰ ਸਮਝਾ ਕੇ ਆਉਂਦੀ ਹਾਂ ਵੀ ਆਪਾਂ ਰੀਆ ਦਾ ਕੋਈ ਵਿਆਹ ਨਹੀਂ ਕਰਨਾ ਦੋ ਤਿੰਨ ਸਾਲ। ਤੇ ਅੱਜ ਮੰਮੀ ਕਹਿੰਦੇ ਮੈਂ ਗੀਤਾ ਨੂੰ ਚੰਗੀ ਤਰ੍ਹਾਂ ਸਮਝਾ ਕੇ ਆਉਂਗੀ। ਪਰ ਮੰਮੀ ਜਾਂਦੇ ਜਾਂਦੇ ਮੈਨੂੰ ਇੱਕ ਟੈਨਸ਼ਨ ਦੇ ਗਏ। ਮੰਮੀ ਕਹਿੰਦੇ ਕਿ ਕਿਰਨ ਆਪਦੇ ਸਹੁਰਿਓਂ ਟੁੱਟ ਕੇ ਪੇਕੇ ਆ ਗਈ। ਤੇ ਦੂਜੀ ਟੈਨਸ਼ਨ ਦੀ ਗੱਲ ਇੱਕ ਹੋਰ ਇਹ ਹੈ ਕਿ ਲਵਪ੍ਰੀਤ ਨੇ ਅੱਜੂ ਨੂੰ ਜਦੋਂ ਜ਼ੋਰ ਪਾ ਕੇ ਪੁੱਛਿਆ ਵੀ ਕਿਹੜੀ ਕੁੜੀ ਕਰਕੇ ਤੂੰ ਮੇਰੇ ਨਾਲ ਇਦਾਂ ਕਰਦਾ ਪਿਆ, ਤੇ ਉਹ ਕਹਿੰਦਾ ਰੀਆ। ਹੁਣ ਆਪਾਂ ਸਾਰੇ ਪਾਸਿਓਂ ਘਿਰ ਗਏ।
ਵੀਰੇ, ਆਹ ਕੰਮ ਤਾਂ ਫਿਰ ਬਹੁਤ ਔਖਾ ਹੋ ਗਿਆ। ਇਹ ਤਾਂ ਸਾਰਾ ਖਲਾਰਾ ਇਕੱਠਾ ਹੀ ਪੈ ਗਿਆ। ਕਿਰਨ ਦੀਦੀ ਆਏ, ਉਹ ਗੱਲ ਤਾਂ ਆਪਾਂ ਕਿਤੇ ਨਾ ਕਿਤੇ ਹੈਂਡਲ ਕਰ ਲੈਣੀ ਸੀ, ਪਰ ਜੇ ਹੁਣ ਲਵਪ੍ਰੀਤ ਦੀਦੀ ਪੇਕੇ ਆ ਕੇ ਬਹਿ ਗਈ ਨਾ, ਤੇ ਸਾਰਾ ਖਲੇਰਾ ਆਪਣੇ ਤੋਂ ਸੁੱਟ ਦੇਣਾ ਮਾਮਿਆਂ ਨੇ। ਉਹਨਾਂ ਨੇ ਕਹਿਣਾ ਵੱਡੀ ਦਾ ਘਰ ਵੱਡੇ ਭਰਾ ਨੇ ਖਰਾਬ ਕੀਤਾ ਤੇ ਛੋਟੀ ਦਾ ਘਰ ਰੀਆ ਨੇ। ਆਪਾਂ ਤਾਂ ਫਿਰ ਫਸ ਗਏ।
ਚਲੋ ਤੁਸੀਂ ਹੁਣ ਦੋਨੋਂ ਜਣੇ ਘਬਰਾਉਂਦੇ ਕਿਉਂ ਪਏ ਹੋ ਇੰਨਾ?
ਚਲੋ, ਕਿਉਂ ਟੈਨਸ਼ਨ ਲਈ ਹੈ ਤੁਸੀਂ ਦੋਨੋਂ? ਹੁਣ ਇੰਨਾ ਘਬਰਾਉਂਦੇ ਕਿਉਂ ਪਏ ਹੋ? ਹੁਣ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਰੀਆਂ ਚੀਜ਼ਾਂ ਮਿਲ ਕੇ ਸੌਰਟ ਆਊਟ ਕੀਤੀਆਂ ਨਾ, ਇਹ ਵੀ ਹੋ ਜੂਗੀਆਂ।
ਪਰ ਭਾਬੀ, ਆਹ ਗੱਲ ਤਾਂ ਬਹੁਤ ਮਾੜੀ ਹੈ ਨਾ। ਮੈਨੂੰ ਅੱਜੂ ਤੋਂ ਆਹ ਉਮੀਦ ਨਹੀਂ ਸੀਗੀ ਕਿ ਉਹ ਆਹ ਵਾਲੀਆਂ ਹਰਕਤਾਂ ਕਰੂਗਾ। ਤੂੰ ਵਿਆਹ ਕਰਾਇਆ ਹੈ, ਤੇਰੀ ਜਨਾਨੀ ਖੁਸ਼ ਹੈ, ਤੇਰੀ ਮਾਂ ਖੁਸ਼ ਹੈ, ਫਿਰ ਤੂੰ ਵੀ ਖੁਸ਼ ਰਹਿ। ਤੂੰ ਕਿਉਂ ਉਹ ਚੀਜ਼ਾਂ ਕ੍ਰੀਏਟ ਕਰਦਾ ਹੈ ਕਿ ਸਾਰਿਆਂ ਦੇ ਲਈ ਉਹ ਇੱਕ ਪ੍ਰੋਬਲਮ ਬਣ ਜਾਵੇ? ਜੇ ਉਹ ਚਾਹੁੰਦਾ ਹੈ ਕਿ ਉਹ ਲਵਪ੍ਰੀਤ ਨੂੰ ਛੱਡ ਕੇ ਮੇਰੇ ਨਾਲ ਵਿਆਹ ਕਰਾਊਗਾ, ਇਹ ਚੀਜ਼ ਤਾਂ ਬਹੁਤ ਗਲਤ ਹੈ ਨਾ ਭਾਬੀ। ਜਦ ਮੈਂ ਹੀ ਉਹਨਾਂ ਚੀਜ਼ਾਂ ਦੇ ਵਿੱਚ ਹੁਣ ਦੁਬਾਰਾ ਨਹੀਂ ਫਸਣਾ ਚਾਹੁੰਦੀ, ਫਿਰ ਉਹ ਆਪਣੇ ਘਰ ਖੁਸ਼ ਰਵੇ ਤੇ ਮੈਂ ਆਪਣੇ ਘਰ ਖੁਸ਼ ਹਾਂ। ਮੈਂ ਆਪਣੀ ਫੈਮਿਲੀ ਦੇ ਨਾਲ ਆ, ਮੇਰੇ ਲਈ ਇਹੀ ਬਹੁਤ ਵੱਡੀ ਗੱਲ ਹੈ।
ਇਹੀ ਤਾਂ ਕਮੀ ਹੈ ਇਹਨਾਂ ਮੁੰਡਿਆਂ ਦੀ, ਇਹ ਜਦੋਂ ਕਰਦੇ ਨੇ ਫਿਰ ਦਿਲੋਂ ਕਰ ਬਹਿੰਦੇ ਨੇ ਤੇ ਫਿਰ ਆਪਦੇ ਮਾਂ ਪਿਓ, ਫੈਮਿਲੀ ਸਭ ਨੂੰ ਪਿੱਛੇ ਛੱਡ ਦਿੰਦੇ ਨੇ। ਮੈਨੂੰ ਇੱਕ ਗੱਲ ਨਹੀਂ ਸਮਝ ਆਈ ਵੀ ਜਦੋਂ ਅੱਜੂ ਦਾ ਵਿਆਹ ਹੋ ਰਿਹਾ ਸੀਗਾ ਉਦੋਂ ਆਇਆ ਹੀ ਕਿਉਂ ਸੀਗਾ? ਉੱਠ ਕੇ ਚੱਲ ਜਾਂਦਾ ਜਾਂ ਪਿੱਛੋਂ ਹੀ ਆਪਦੀ ਮਾਂ ਨੂੰ ਮਨਾ ਕਰ ਦਿੰਦਾ, ਜਾਂ ਜਦੋਂ ਅਸੀਂ ਗੱਲ ਕਰਨ ਗਏ ਸੀ ਉਦੋਂ ਵਿੱਚ ਬਹਿ ਜਾਂਦਾ, ਉਦੋਂ ਵੀ ਨਹੀਂ ਵਿੱਚ ਬੈਠਾ ਸੀਗਾ। ਹੁਣ ਚੱਕਰ ਇਹ ਆ ਰਿਆ, ਇਸ ਮੁੱਦੇ ਨੂੰ ਜਲਦੀ ਤੋਂ ਜਲਦੀ ਸੌਰਟ ਆਊਟ ਕਰਨਾ ਪੈਣਾ ਵਾ, ਕਿਉਂਕਿ ਮਾਮਿਆਂ ਨੂੰ ਟੈਨਸ਼ਨ ਹੈਗੀ ਕਿਰਨ ਦੀ ਵੀ ਕਿਰਨ ਦਾ ਘਰ ਹੁਣ ਵਸਾਊਗੇ, ਉਹਨੂੰ ਤਾਂ ਨਹੀਂ ਸਾਰੀ ਉਮਰ ਘਰੇ ਬਿਠਾਈ ਰੱਖੋਗੇ। ਤੇ ਜੇ ਚਲੀ ਗਈ ਲਾਪੀ ਤੋਂ ਉੱਧਰ ਬੈਗ ਚੱਕ ਕੇ, ਤੇ ਫਿਰ ਉਹਨਾਂ ਨੂੰ ਹੋਰ ਟੈਨਸ਼ਨ ਪੈ ਜਾਣੀ। ਉਹਨਾਂ ਨੇ ਕਹਿਣਾ ਰੱਬ ਨੇ ਸਾਨੂੰ ਦੋ ਧੀਆਂ ਦਿੱਤੀਆਂ, ਦੋਨੋਂ ਹੀ ਧੀਆਂ ਦੁਖੀ ਹੋਈਆਂ ਬੈਠੀਆਂ। ਰੀਆ, ਰਾਧਿਕਾ, ਆਪਾਂ ਨਾ ਇਹ ਵਾਲਾ ਮੁੱਦਾ ਇਹ ਸੋਚ ਕੇ ਸੌਰਟ ਆਊਟ ਨਹੀਂ ਕਰਾਉਣਾ ਕਿ ਮੇਰੀ ਮਾਂ ਦਾ ਉਹਦੇ ਭਰਾਵਾਂ ਨਾਲ ਰਿਸ਼ਤਾ ਖਰਾਬ ਹੁੰਦਾ ਪਿਆ। ਆਪਾਂ ਇਹ ਵਾਲਾ ਮੁੱਦਾ ਇਹ ਸੋਚ ਕੇ ਸੌਰਟ ਆਊਟ ਕਰਾਉਣਾ ਵਾ ਕਿ ਕਿਸੇ ਵੀ ਧੀ ਦਾ ਘਰ ਨਹੀਂ ਖਰਾਬ ਹੋਣਾ ਚਾਹੀਦਾ। ਧੀ ਕਿਸੇ ਦਾ ਵੀ ਘਰ ਖਰਾਬ ਹੋਵੇ, ਦੁੱਖ ਤਾਂ ਲੱਗਦਾ ਹੀ ਆ ਨਾ। ਭਾਵੇਂ ਇਸ ਟਾਈਮ ਕਿਰਨ ਆਪਦੇ ਪੇਕੇ ਬੈਠੀ ਆ, ਪਰ ਉਹਦੇ ਮਾਂ ਪਿਓ, ਉਹਦੇ ਚਾਚਾ ਚਾਚੀ, ਉਧਰ ਨਾਨੀ, ਸਾਰੇ ਦੁਖੀ ਨੇ ਇੱਕ ਵਾਰ ਤਾਂ ਵੀ ਇਹ ਸਾਡੇ ਇਹੋ ਜਿਹੀ ਕਿਹੜੀ ਕਮੀ ਰਹਿ ਗਈ ਜਿਹੜੀ ਸਾਡੀ ਧੀ ਘਰੇ ਆ ਕੇ ਬਹਿ ਗਈ। ਤੇ ਜਦੋਂ ਦੂਜੀ ਧੀ ਬੈਗ ਚੱਕ ਕੇ ਆਈ ਨਾ, ਅਗਲਿਆਂ ਨੇ ਅੰਦਰੋਂ ਟੁੱਟ ਜਾਣਾ।
ਜੀ ਇਹੀ ਫਰਕ ਆ ਅੱਜ ਕੱਲ੍ਹ ਦੇ ਰਿਸ਼ਤੇਦਾਰੀਆਂ ਦੇ ਵਿੱਚ। ਪਰ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇੰਨਾ ਕੌਣ ਸੋਚਦਾ ਆ? ਲੋਕੀ ਤਾਂ ਬਸ ਇਹੀ ਕਹਿੰਦੇ ਨੇ ਸਾਡੀਆਂ ਸਕੀਆਂ ਭੈਣਾਂ ਬਸ ਸੁਖੀ ਰਹਿਣ, ਬਾਕੀਆਂ ਬਾਰੇ ਕੋਈ ਇੰਨਾ ਸੋਚਦਾ ਨਹੀਂ ਹੈ। ਤੇ ਤੁਸੀਂ ਤੁਸੀਂ ਤਾਂ ਆਪਣੇ ਮਾਮਿਆਂ ਦੀਆਂ ਕੁੜੀਆਂ ਬਾਰੇ ਵੀ ਇੰਨਾ ਸੋਚਦੇ ਪਏ ਹੋ, ਇੰਨੀ ਵਧੀਆ ਤੁਸੀਂ ਸੋਚ ਲੈ ਕੇ ਬੈਠੇ ਹੋ।
ਧੀਆਂ ਭੈਣਾਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਜਦੋਂ ਮੇਰੀ ਨਾਨੀ ਨੇ ਮੇਰੀ ਮਾਂ ਦੇ ਵਿੱਚ ਕਦੇ ਫਰਕ ਨਹੀਂ ਸਮਝਿਆ, ਨਾ ਆਪਦੇ ਪੁੱਤਾਂ 'ਚ ਕਦੇ ਫਰਕ ਸਮਝਿਆ, ਤੇ ਮੇਰੀ ਮਾਂ ਨੇ ਵੀ ਮੈਨੂੰ ਆਹੀ ਸਿੱਖਿਆ ਦਿੱਤੀ ਹੈ, ਨਾ ਆਪਦੀਆਂ ਸਖੀਆਂ 'ਚ ਫਰਕ ਸਮਝ ਤੇ ਨਾ ਆਪਦੇ ਮਾਮੇ ਦੀਆਂ ਕੁੜੀਆਂ ਦਾ ਫਰਕ ਸਮਝ। ਹਾਲੇ ਤਾਂ ਮੇਰਾ ਦਾਦਕਾ ਪਰਿਵਾਰ ਨਹੀਂ ਹੈਗਾ, ਜੇ ਮੇਰੀਆਂ ਤਾਈ ਚਾਚੀ ਦੀਆਂ ਕੁੜੀਆਂ ਵੀ ਹੁੰਦੀਆਂ ਨਾ, ਜਿੰਨਾ ਮੈਂ ਮਾਮੇ ਦੀਆਂ ਦਾ ਕਰਦਾ, ਓਨਾ ਮੈਂ ਚਾਚੀ ਤਾਈਆਂ ਦਾ ਵੀ ਕਰਦਾ।
ਵੀਰੇ, ਤੁਹਾਨੂੰ ਸਾਰੀ ਗੱਲ ਦਾ ਕਿੰਨੀ ਦੇਰ ਤੋਂ ਹੀ ਪਤਾ ਹੈ, ਤੇ ਤੁਸੀਂ ਇੰਨੀ ਦੇਰ ਤੋਂ ਚੁੱਪ ਤਾਂ ਬੈਠੇ ਨਹੀਂ ਹੋਣੇ, ਕੁਛ ਨਾ ਕੁਛ ਤਾਂ ਸੋਚਿਆ ਹੋਣਾ। ਦੱਸੋ ਆਪਣੀ ਸਲਾਹ।
ਮੈਂ ਤਾਂ ਇਹੀ ਸੋਚੀ ਜਾਂਦਾ ਵਾਂ ਵੀ ਮੰਮੀ ਆਉਂਦੇ ਆ, ਆਪਾਂ ਮੰਮੀ ਨਾਲ ਗੱਲ ਕਰਦੇ ਆ। ਮੰਮੀ, ਰਾਧਿਕਾ, ਤੂੰ, ਮੈਂ, ਗੀਤਾ ਦੀਦੀ ਨੂੰ ਬੁਲਾ ਲੈਂਦੇ ਹਾਂ। ਪੰਜੋਂ ਜਣੇ ਜਾਂਦੇ ਹਾਂ ਆਪਾਂ ਅੱਜੂ ਦੇ ਘਰੇ, ਉਹਦੀ ਮੰਮੀ ਨਾਲ ਬੈਠ ਕੇ ਗੱਲ ਕਰਦੇ ਹਾਂ, ਅੱਜੂ ਨੂੰ ਸਮਝਾਉਂਦੇ ਹਾਂ ਤੇ ਉਹਨਾਂ ਦੇ ਘਰ ਨੂੰ ਘਰ ਕਰਦੇ ਹਾਂ। ਇਸ ਤੋਂ ਬਾਅਦ ਹੀ ਸਭ ਕੁਝ ਠੀਕ ਹੋਣਾ ਵਾ। ਇਹ ਮੇਰੀ ਸੋਚ ਹੈ। ਹੁਣ ਤੁਸੀਂ ਕੀ ਸੋਚਿਆ, ਤੁਸੀਂ ਦੱਸੋ।
ਵੀਰੇ, ਮੈਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਉਹਨਾਂ ਦੇ ਘਰ ਜਾਣਾ ਚਾਹੀਦਾ। ਇਹਦੇ ਨਾਲ ਕੋਈ ਸੋਲਿਊਸ਼ਨ ਹੀ ਨਹੀਂ ਨਿਕਲਣਾ। ਮੰਨ ਲਓ ਤੁਸੀਂ ਗੱਲ ਕਰਨ ਜਾਂਦੇ ਹੋ ਤੇ ਅੱਜੂ ਤੁਹਾਡੇ ਸਾਰਿਆਂ ਦੀ ਗੱਲ ਦੇ ਵਿੱਚ ਨਾ ਬੈਠੇ, ਫਿਰ ਕੀ ਕਰੋਗੇ?
ਜੀ ਰੀਆ ਨਾ ਬਿਲਕੁਲ ਸਹੀ ਕਹਿ ਰਹੀ ਆ। ਤੁਹਾਨੂੰ ਯਾਦ ਹੈ ਨਾ ਜਦੋਂ ਅਸੀਂ ਪਿਛਲੀ ਵਾਰੀ ਗੱਲ ਕਰਨ ਗਏ ਸੀ, ਅੱਜੂ ਦੀ ਮਾਂ ਸਾਨੂੰ ਕਿੱਦਾਂ ਉੱਡ ਉੱਡ ਕੇ ਪੈਂਦੀ ਪਈ ਸੀ। ਜੇ ਹੁਣ ਜਾ ਕੇ ਉੱਥੇ ਬੈਠੇ ਨਾ, ਤੇ ਜੇ ਉਹਨੇ ਰੀਆ ਨੂੰ ਕੁਛ ਕਿਹਾ, ਆਪਣੇ ਤੋਂ ਤਾਂ ਉਹੀ ਬਰਦਾਸ਼ਤ ਨਹੀਂ ਹੋਣਾ। ਜੇ ਗੱਲਾਂ ਗੱਲਾਂ ਵਿੱਚ ਗੱਲ ਵੱਧ ਗਈ ਨਾ ਤੇ ਸਾਂਭੀ ਨਹੀਂ ਜਾਣੀ। ਨਾਲੇ ਮਾਮਾ ਜੀ ਹੁਣਾਂ ਕੋਲ ਜਲਦੀ ਪਹੁੰਚ ਗਈ ਤੇ ਜ਼ਿਆਦਾ ਖਲਾਰਾ ਪਾਊਗਾ।
ਦੇਖੋ, ਇਹ ਹੈਗੇ ਫੈਮਿਲੀ ਮੁੱਦੇ। ਜੇ ਫੈਮਿਲੀ 'ਚ ਬਹਿ ਕੇ ਸੋਟ ਆਊਟ ਹੋ ਜਾਣ ਤਾਂ ਵੈਲ ਐਂਡ ਗੁੱਡ ਹੈ। ਹੁਣ ਨਾਨੀ ਨੂੰ ਵੀ ਜਾ ਕੇ ਸਾਰੀ ਦੁੱਖ ਤਕਲੀਫ ਦੱਸਿਆ ਆ, ਨਾਨੀ ਨੇ ਵੀ ਕੋਈ ਹੱਲ ਨਹੀਂ ਕੀਤਾ। ਪਰ ਆਪਾਂ ਨਾਨੀ ਨੂੰ ਵੀ ਨਹੀਂ ਗਲਤ ਕਹਿ ਸਕਦੇ, ਉਹ ਵੈਸੇ ਕਿਰਨ ਵਾਲੇ ਮੁੱਦੇ 'ਚ ਬਿਜੀ ਨੇ। ਪ੍ਰਿਆ, ਹੁਣ ਤੈਂ ਹੀ ਸੋਚ ਵੀ ਕਿਵੇਂ ਕੀਤਾ ਜਾਵੇ ਸਾਰਾ ਕੁਛ।
ਵੀਰੇ, ਸਾਰੀਆਂ ਗੱਲਾਂ ਛੱਡੋ, ਤੁਸੀਂ ਲਵਪ੍ਰੀਤ ਜੀ ਨੂੰ ਫੋਨ ਕਰੋ, ਉਹਨਾਂ ਨੂੰ ਕਹੋ ਅੱਜੂ ਨੂੰ ਮਨਾਵੇ, ਕਾਲਜ ਦੇ ਨੇੜੇ ਵਾਲੀ ਜਿਹੜੀ ਪਾਰਕ ਹੈ ਉੱਥੇ ਲੈ ਕੇ ਆਵੇ। ਇਹਨਾਂ ਨਾਲ ਤਾਂ ਗੱਲ ਮੈਂ ਕਰਦੀ ਹਾਂ।